ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਰੱਬ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜੇ ਆਪਾਂ ਹੁਣ ਸੇਲ ਲਾਈ ਹੈ ਜੀ ਸੂਟਾਂ ਦੀ, ਇਹ ਸਰਦੀ ਵਾਲੇ ਸਟੋਲ ਸੂਟ ਨੇ, ਸਾਰੇ ਪਿਓਰ ਪਸ਼ਮੀਨੇ 'ਚ ਸੂਟ ਨੇ ਅਤੇ ਇਹਨਾਂ ਦਾ ਰੇਟ ਮੈਂ ਸਾਰਿਆਂ ਦਾ ਇੱਕੋ ਹੀ ਰੱਖਤਾ, ਕੋਈ ਵੱਧ ਕੋਈ ਘੱਟ। ਅਤੇ ਇਹ ਵੀ ਗੱਲ ਜਮਾਂ ਹੰਡਰਡ ਪਰਸੈਂਟ ਸੱਚ ਹੈ ਵੀ ਜਿਹੜੇ ਰੇਟ ਮੈਨੂੰ ਪਏ ਆ, ਮੈਂ ਉਦੋਂ ਵੀ ਬਿਲਕੁਲ ਘਟਾ ਤੇ, ਕਿਉਂਕਿ ਵੀਰੇ ਆਪਾਂ ਕੱਪੜਾ ਲੈ ਕੇ ਆਉਣਾ ਗਾ ਅਤੇ ਜੇ ਆਪਾਂ ਹੁਣ ਸਾਰਾ ਕੱਪੜਾ ਜਮ੍ਹਾਂ ਕਰੀ ਚੱਲਾਂਗੇ ਤਾਂ ਫਿਰ ਓਨੇ ਪੈਸੇ ਪੂਰੇ ਨਹੀਂ ਹੁੰਦੇ। ਅਤੇ ਜਿਹੜੇ ਉਹ ਸਟੋਕ ਰੱਖ ਲੈਂਦੇ ਆ ਸਾਂਭ ਕੇ ਅਗਲੇ ਸਾਲ ਲਈ, ਉਹ ਥੋੜ੍ਹਾ ਜਿਹਾ ਉਹਨਾਂ ਦਾ ਕੰਮ ਜ਼ਿਆਦਾ ਚੜ੍ਹਿਆ ਹੁੰਦਾ। ਬਾਕੀ ਉਹਨਾਂ ਦੀਆਂ ਸ਼ੋਪਾਂ ਹੁੰਦੀਆਂ ਵੱਡੀਆਂ ਅਤੇ ਮਹਾਰਾਜ ਨੇ ਉਹਨਾਂ ਨੂੰ ਤਰੱਕੀਆਂ ਬਖਸ਼ੀਆਂ ਹੁੰਦੀਆਂ। ਆਪਾਂ ਨਵਾਂ ਕੰਮ ਤੋਰਿਆ, ਉਹਦੇ ਹਿਸਾਬ ਨਾਲ ਆਪਾਂ ਉਹੀ ਕੰਮ ਕਰਦੇ ਹਾਂ ਜਿੰਨਾ ਕੁ ਆਪਣਾ ਬਜਟ ਹੈ। ਅਤੇ ਹੁਣ ਮੈਂ ਸਟੋਲ ਸੂਟ ਦੀ ਨਾ ਵੀਰੇ ਸੇਲ ਤਾਂ ਲਾ ਰਹੀ ਹਾਂ ਵੀ ਮੈਂ ਕੋਟਨ ਦਾ ਕੱਪੜਾ ਲੈ ਕੇ ਆਉਣਾ ਗਾ। ਕਿਸੇ ਭੈਣ ਭਰਾ ਨੂੰ ਪਸੰਦ ਆਉਂਦਾ, ਤੁਸੀਂ ਸੂਟ ਲੈ ਸਕਦੇ ਹੋ। ਪਲੀਜ਼ ਇੱਕ ਕਮੈਂਟ ਕਰਕੇ ਜਾਂ WhatsApp 'ਤੇ ਇਹ ਨਾ ਕਹੋ ਵੀ ਹੋਰ ਘਟਾ ਲਓ, ਕਿਉਂਕਿ ਇੱਦੋਂ ਵੱਧ ਮੇਰੀ ਗੁੰਜਾਇਸ਼ ਨਹੀਂ। ਮੈਂ ਆਏ ਰੇਟਾਂ ਤੋਂ ਵੀ ਘਟਾ ਤੇ। ਇਹ ਮੇਰੇ ਸਾਰੇ ਪੰਜ ਸੱਤ ਸੂਟ ਹੈ, ਵਿਕ ਗਏ ਵਿਕ ਗਏ, ਨਹੀਂ ਵਿਕਣਗੇ ਚਲੋ ਕੋਈ ਗੱਲ ਨਹੀਂ, ਮਗਰ ਮੇਰਾ ਫਰਜ਼ ਸੀ ਵੀ ਆਪਾਂ ਆਏ ਰੇਟ ਤੋਂ ਵੀ ਘਟਾ ਕੇ ਤੁਹਾਡੇ ਲਈ ਲੈ ਕੇ ਆਏ ਹਾਂ ਵੀ ਚੱਲ ਕੋਈ ਖਰੀਦੂਗਾ, ਆਪਣੇ ਚਾਰ ਰੁਪਈਏ ਅੱਜ ਕੰਮ ਆ ਜਾਣਗੇ ਅਤੇ ਸਾਲ ਭਰ ਸਾਂਭ ਕੇ ਰੱਖਣੇ। ਪੰਜ ਸੱਤ ਸੂਟਾਂ ਨੂੰ ਮੇਰੇ ਕੋਲ ਕੋਈ ਬਾਹਲਾ ਸਟੋਕ ਤਾਂ ਹੈ ਨਹੀਂ ਵੀ ਮੈਂ ਸਾਂਭ ਕੇ ਰੱਖ ਲੂੰਗੀ ਅਤੇ ਨਾ ਹੀ ਇੰਨੀ ਜਗ੍ਹਾ ਹੈਗੀ। ਥੋੜ੍ਹੇ ਜਿਹੇ ਸੂਟ ਆ ਵੀ ਆਪਾਂ ਚੱਲ ਸੇਲ 'ਤੇ ਕੱਢ ਦਾਂਗੇ, ਆਪਣਾ ਨਵਾਂ ਕੱਪੜਾ ਕੋਟਨ ਦਾ ਗਰਮੀ ਵਾਲਾ ਲੈ ਆਵਾਂਗੇ। ਸੋ ਮਿਹਰਬਾਨੀ ਹੋਊ ਤੁਹਾਡੀ ਜੇ ਖਰੀਦੋਗੇ, ਨਾ ਖਰੀਦੋਗੇ ਤਾਂ ਵੀ ਕੋਈ ਗੱਲ ਨਹੀਂ। ਸੋ ਜੇ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈਣਾ ਨਾ ਭੁੱਲਿਆ ਕਰੋ। ਇਹਦਾ ਰੇਟ ਵੀਰੇ ਸਾਰੇ ਸੂਟਾਂ ਦਾ ਇੱਕੋ ਹੀ ਰਹੂਗਾ ਅਤੇ ਇਹ ਗੱਲ ਜਮਾਂ ਸੱਚ ਆ ਵੀ ਇਹਦੇ ਨਾਲ ਦਾ ਕੱਪੜਾ ਤੁਸੀਂ ਇਸ ਰੇਟ 'ਚ ਲੈ ਕੇ ਵਿਖਾਇਓ, ਮੇਰੀ ਗਰੰਟੀ ਹੋਊਗੀ, ਕਿਤੋਂ ਮਰਜ਼ੀ ਮੰਗਾ ਲਿਓ। ਮੇਰੇ ਕੱਪੜੇ 'ਚ ਕੋਈ ਨੁਕਸ ਨਿਕਲੇ, ਮੈਂ ਦੇਣਦਾਰ ਹਾਂ। ਹਾਂ, ਜੇ ਮੈਥੋਂ ਮੈਂ ਬੇਭੁਲੇਖੇ ਕਿਸੇ ਨੂੰ ਕੱਪੜਾ ਪਾ ਦਿਆਂ, ਅਗਲੇ ਦੇ ਕੋਈ ਪ੍ਰੋਬਲਮ ਨਿਕਲ ਆਵੇ ਅਤੇ ਅਗਲੇ ਨਾਲ ਮੈਂ ਸ਼ੇਅਰ ਕਰਦੀ ਹਾਂ, ਅਗਲੇ ਦਾ ਫੋਨ ਵੀ ਚੱਕਦੀ ਹਾਂ, ਅਗਲੇ ਨੂੰ ਇਹ ਵੀ ਕਹਿਣੀ ਆ ਵੀ ਜੇ ਬਣਦਾ ਬਣਾ ਲਾ ਬਈ, ਮੈਂ ਘੱਟ ਕਰ ਦੂੰ, ਅਗਲੇ ਸੂਟ 'ਚ ਤੁਹਾਨੂੰ ਘੱਟ ਕਰ ਦੂੰ ਜਾਂ ਘਾਟਾ ਵਾਧਾ ਮੈਂ ਅਗਲੇ ਨਾਲ ਕਰਦੀ ਹਾਂ ਵੀ ਮੈਂ ਫਰੋਡ ਨਹੀਂ ਕਰਦੀ ਕਿਸੇ ਨਾਲ। ਮੈਂ ਮੰਨਦੀ ਹਾਂ ਵੀ ਚੱਲ ਹੋਇਆ ਹੋਣਾ ਨੁਕਸਾਨ, ਕੁਛ ਲੋਕ ਮੇਰੇ ਨਾਲ ਵੀ ਵਹਿਬਤਾਂ ਕਰ ਜਾਂਦੇ ਆ। ਕੋਈ ਮੈਨੂੰ ਵੀ ਸੂਟ ਪਾੜ ਕੇ ਮੋੜ ਗਿਆ, ਹਾਲਾਂਕਿ ਉਹ ਸੂਟ ਮੇਰਾ ਥਾਨ 'ਚੋਂ ਖਰੀਦਿਆ ਹੋਇਆ ਸੂਟ ਸੀਗਾ ਅਤੇ ਥਾਨ 'ਚੋਂ ਪੜਵਾਇਆ ਸੂਟ ਸੀ ਅਤੇ ਕਿਸੇ ਨੇ ਮਤਲਬ ਉਹ ਸੂਟ ਨੂੰ ਪਾੜ ਕੇ ਹੀ ਮੈਨੂੰ ਵਾਪਸ ਕਰ ਗਏ। ਇਹ ਗੱਲਾਂ ਵੀ ਨਾ ਕਰਿਆ ਕਰੋ, ਕਿਉਂਕਿ ਰੱਬ ਤਾਂ ਵੇਖਦਾ, ਸਭ ਕੁਛ ਦੇਖਦਾ। ਇੱਥੇ ਹੀ ਬੰਦਾ ਕਰ ਲੈਂਦਾ ਅਤੇ ਇੱਥੇ ਹੀ ਭਰ ਲੈਂਦਾ। ਕਿਸੇ ਨਾਲ ਫਰੋਡ ਨਾ ਕਰਿਆ ਕਰੋ। ਨਾਲੇ ਆਪਣੀਆਂ ਤਾਂ ਮਹਾਰਾਜ 'ਤੇ ਡੋਰਾਂ, ਮੈਨੂੰ ਤਾਂ ਪਤਾ ਵੀ ਜੋ ਮੇਰੇ ਨਾਲ ਕਰਦਾ ਆਪੇ ਭਰ ਲੈਂਦਾ। ਆਪਾਂ ਨੂੰ ਤਾਂ ਇੰਨੀ ਟੈਨਸ਼ਨ ਹੈ ਨਹੀਂ, ਮਹਾਰਾਜ 'ਤੇ ਡੋਰਾਂ ਆਪਣੀਆਂ। ਸੋ ਆਹ ਦੇਖੋ ਜੀ, ਇਹ ਆਪਣਾ ਪਹਿਲਾ ਕਲਰ ਹੈ। ਮੈਂ ਵੀਡੀਓ ਕੱਲੀ ਬਣਾ ਰਹੀ ਹਾਂ। ਮੈਂ ਤੁਹਾਨੂੰ ਦੱਸਿਆ ਸੀ ਵੀ ਦੀਪੂ ਦੇ ਬਹੁਤ ਟਫ ਹੈ ਪੇਪਰ, ਪੇਪਰ ਚੱਲ ਰਹੇ ਆ, ਉਹਦੀ ਪੜ੍ਹਾਈ ਬਹੁਤ ਟਫ ਹੈ, ਸਾਰਾ ਉਹਦਾ ਜਿਹੜਾ ਕੋਰਸ ਆ ਵਿਚਾਰੇ ਦਾ ਇੰਗਲਿਸ਼ ਦਾ। ਅਤੇ ਇਹ ਆਪਣਾ ਪਹਿਲਾ ਸੂਟ ਹੈ, ਬਹੁਤ ਸੋਹਣਾ ਸੂਟ ਹੈ, ਨਾਲ ਦੀ ਸਲਵਾਰ ਹੈ, ਆਹ ਇਹਦਾ ਸਟੋਲ ਹੈ। ਮੇਰੀ ਨਾ ਵੀਰੇ ਨਿਗਾਹ ਕਮਜ਼ੋਰ ਆ, ਮੇਰੇ ਲੈਂਜ ਪਏ ਹੋਏ ਆ, ਕਈ ਵਾਰੀ ਮੈਨੂੰ ਨਾ ਪ੍ਰੋਬਲਮ ਆ ਜਾਂਦੀ ਆ ਕੋਈ ਚੀਜ਼ ਦਿਖਾਉਣ 'ਚ, ਮੈਨੂੰ ਖੁਦ ਨੂੰ ਪਤਾ ਨਹੀਂ ਲੱਗਦਾ। ਮੇਰੀ ਨੇ ਲੈਂਜ ਪਵਾਏ ਕਰਕੇ ਦੂਰ ਦੀ ਨਿਗਾਹ ਤਾਂ ਮੇਰੀ ਪੂਰੀ ਹੈ, ਨੇੜੇ ਦੀ ਨਿਗਾਹ ਮੇਰੀ ਥੋੜ੍ਹੀ ਕਮਜ਼ੋਰ ਹੈ ਵੀ ਮੈਨੂੰ ਫੋਨ 'ਚ ਕਈ ਵਾਰੀ ਘੱਟ ਦਿੰਦੀ ਹੈ ਚੀਜ਼। ਵੈਸੇ ਮੈਂ ਐਨਕਾਂ ਲਾ ਕੇ ਹੀ ਵੀਡੀਓ ਬਣਾਉਣੀ ਆ। ਆਹ ਦੇਖੋ, ਇਹਦੇ ਉੱਪਰ ਆਰੀ ਵਰਕ ਕੀਤਾ, ਇਹਦੇ ਇਵੇਂ ਜਿੱਕਰੀ ਮਗਰਲੇ ਪਾਸੇ ਫੁੱਲ ਜਿਹਾ ਬਣਿਆ ਹੋਇਆ।
ਤੇ ਆਹ ਇਹਦੀਆਂ ਸਾਈਡ ਤੇ ਬਾਜੂ ਬਣੀਆਂ ਹੋਈਆਂ, ਬਹੁਤ ਵਧੀਆ ਚੀਜ਼ ਹੈ। ਤੇ ਤੁਹਾਨੂੰ ਖੁਸ਼ੀ ਹੋਣੀ ਹੈ ਵੀ ਇਹ ਸੂਟ ਸਟੋਲ ਸਿਰਫ ਸਾਢੇ ਛੇ ਛੇ ਸੌ 'ਚ, ਜਿਹੜੇ ਕਿ ਮੈਂ ਵੀ ਖੁਦ ਇਹ ਸਾਢੇ ਅੱਠ ਅੱਠ ਸੌ 'ਚ ਵੇਚੇ ਹੋਏ ਆ। ਪਰ ਮੈਂ ਤੁਹਾਨੂੰ ਦੱਸਿਆ ਵੀ ਮੇਰੀ ਮਜਬੂਰੀ ਹੈ ਵੀ ਮੈਂ ਕੱਪੜਾ ਰੱਖ ਨਹੀਂ ਸਕਦੀ ਬਾਹਲਾ, ਤੇ ਮੈਂ ਇਹਨਾਂ ਨੂੰ ਕੱਢ ਕੇ ਤੇ ਆਪਦਾ ਨਵਾਂ ਕੱਪੜਾ ਲਿਆਉਣਾ ਗਾ। ਇਹੀ ਮੇਰੀ ਮਜਬੂਰੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਕੋਈ ਬੰਦਾ ਤੁਹਾਡੇ ਨਾਲ ਸ਼ੇਅਰ ਕਰਦਾ, ਕੋਈ ਨਹੀਂ ਕਰਦਾ, ਪਰ ਮੈਂ ਤਾਂ ਤੁਹਾਨੂੰ ਆਪਣੇ ਭੈਣ ਭਰਾ ਮੰਨਦੀ ਹਾਂ ਤੇ ਸ਼ੇਅਰ ਵੀ ਕਰਦੀ। ਤੇ ਹੁਣ ਆਪਾਂ ਦਿਖਾਉਣਾ ਤੁਹਾਨੂੰ ਅਗਲਾ ਕਲਰ ਜੀ। ਸਾਰੇ ਸਾਢੇ ਛੇ ਛੇ ਸੌ 'ਚ ਹੈ ਵੀਰੇ। ਇਹ ਮੇਰੀ ਗਰੰਟੀ ਹੈ ਵੀ ਤੁਹਾਨੂੰ ਇਸ ਪ੍ਰਾਈਸ 'ਚ ਕੋਈ ਵੀ ਕੱਪੜਾ ਨਹੀਂ ਦੇਊਗਾ, ਕਿਉਂਕਿ ਕੋਈ ਬੰਦਾ ਘਾਟਾ ਨਹੀਂ ਖਾਂਦਾ, ਅਗਲੇ ਅਗਲੇ ਸਾਲ ਤੱਕ ਸਾਂਭ ਕੇ ਰੱਖ ਲੈਂਦੇ ਆ। ਪਰ ਆਪਣਾ ਇੰਨਾ ਬਜਟ ਹੈ ਨਹੀਂ ਵੀ ਆਪਾਂ ਅਗਲੇ ਸਾਲ ਤੱਕ ਸਾਂਭ ਕੇ ਰੱਖੀਏ। ਆਪਾਂ ਜਿੰਨਾ ਕੁ ਕਮਾਈ ਕਰਨੀ ਉਹਦੇ ਹਿਸਾਬ ਨਾਲ ਹੀ ਕੱਪੜਾ ਲਿਆਉਣਾ। ਇਹਨਾਂ ਦੇ ਪੂਰੇ ਖੁੱਲ੍ਹੇ ਡੁੱਲੇ ਸਟਾਲ ਹੈ, ਕੋਈ ਇਹਨਾਂ 'ਚ ਇਸ਼ੂ ਨਹੀਂ। ਇਹ ਵੀ ਮੈਂ ਤੁਹਾਨੂੰ ਕਿਹਾ ਵੀ ਇਹਦੇ ਨਾਲ ਦਾ ਕੱਪੜਾ ਤੁਹਾਨੂੰ ਬਿਲਕੁਲ ਵੀ ਨਹੀਂ ਮਿਲੂਗਾ, ਨਾ ਕੋਈ ਦੇਵੇ, ਕਿਉਂਕਿ ਅਗਲਾ ਕੋਈ ਵੀ ਬੰਦਾ ਘਾਟਾ ਨਹੀਂ ਖਾ ਸਕਦਾ। ਜਿੰਨਾ ਕੋਲੇ ਪੈਸੇ ਆ ਵੀਰੇ, ਉਹ ਤਾਂ ਘਾਟਾ ਬਿਲਕੁਲ ਨਹੀਂ ਖਾਣਗੇ, ਕਿਉਂਕਿ ਇਹ ਚੀਜ਼ਾਂ ਇਸ ਸਾਲ ਹੀ ਵਿਕਦੀਆਂ ਗੀਆਂ। ਕਿਹੜਾ ਕੋਈ ਐਂ ਵੀ ਇਹਨਾਂ ਦਾ ਟਰੈਂਡ ਬਦਲ ਜਾਂਦਾ, ਮਾੜੇ ਮੋਟੇ ਕਲਰ ਬਦਲਦੇ, ਡਿਜ਼ਾਇਨ ਬਦਲ ਜਾਂਦੇ ਥੋੜ੍ਹੇ ਥੋੜ੍ਹੇ, ਕੱਪੜਾ ਸੇਮ ਰਹਿੰਦਾ। ਇਹ ਆਪਣੇ ਕੋਲ ਜਿਹੜੇ ਕਲਰ ਇਸ ਟਾਈਮ ਹੈਗੇ ਆ, ਬਸ ਆਹੀ ਆਪਣੇ ਕੋਲੇ ਸਟੋਲ ਸੂਟ ਬਾਹਲੇ ਨਹੀਂ। ਮੈਂ ਤੁਹਾਨੂੰ ਦੱਸਿਆ ਮੈਂ ਕੱਪੜਾ ਬਾਹਲਾ ਲਿਆਉਂਦੀ ਨਹੀਂ ਹੁੰਦੀ, ਇੰਨੀ ਆਪਣੀ ਗੁੰਜਾਇਸ਼ ਹੀ ਨਹੀਂ ਵੀ ਆਪਾਂ ਕੋਈ ਗੱਡੀਆਂ ਭਰ ਲਿਆਉਣੇ ਆ। ਆਪਾਂ ਤਾਂ ਇੱਕ ਦੋ ਪਾਰਸਲ ਲਿਆਉਣੇ ਹੁੰਦੇ ਆ, ਵੱਧ ਤੋਂ ਵੱਧ ਵੀਹ ਪੰਜਾਹ ਹਜ਼ਾਰ ਦਾ ਕੱਪੜਾ ਚੱਕ ਲਿਆਉਣੇ ਆ, ਵੇਚ ਲੈਂਦੇ ਹਾਂ। ਉਹ 'ਚੋਂ ਅੱਧਾ ਕੁ ਵਿਕ ਜਾਂਦਾ, ਅੱਧਾ ਕੁ ਰਹਿ ਜਾਂਦਾ, ਫਿਰ ਹੋਰ ਲਿਆਉਣੇ ਆ। ਬਸ ਆਹੀ ਆਪਣੀ ਜ਼ਿੰਦਗੀ ਹੈ ਅਤੇ ਆਹੀ ਕਬੀਲਦਾਰੀ ਹੈ। ਕੋਈ ਸੂਟ ਪਸੰਦ ਆਉਂਦਾ, ਸਕਰੀਨਸ਼ੋਟ ਲੈਣਾ ਨਾ ਭੁੱਲਿਓ। ਸਾਰਿਆਂ ਦਾ ਸੇਮ ਰੇਟ ਹੈ, ਸਾਢੇ ਛੇ ਸੌ ਰੁਪਈਆ ਰੇਟ ਹੈ ਜੀ ਇਹਨਾਂ ਦਾ। ਇਕੱਲੀ ਵੀਡੀਓ ਬਣਾਉਣੀ ਹੈ, ਦੀਪੂ ਦੇ ਪੇਪਰ ਚੱਲਦੇ ਆ, ਨਹੀਂ ਤਾਂ ਨਾਲ ਬਣਾਉਂਦਾ ਵਿਚਾਰਾ, ਉਹਦੇ ਪੇਪਰ ਬਹੁਤ ਟਫ ਹੈ। ਆਹ ਦੇਖੋ ਜੀ, ਆਹ ਕਲਰ ਹੈ। ਬਹੁਤ ਸੋਹਣੀਆਂ ਚੀਜ਼ਾਂ, ਖੁੱਲ੍ਹੇ ਡੁੱਲੇ ਸਟਾਲ ਆ ਇਹਨਾਂ ਨਾਲ, ਪੂਰੇ ਵਧੀਆ ਵਧੀਆ ਕੱਦ ਕਾਠ ਵਾਲੀਆਂ ਬੁੜੀਆਂ ਦੇ ਮਤਲਬ ਜਿਹੜੇ ਬਣਨਗੇ ਸੂਟ, ਇਹੋ ਜਿਹੀ ਗੱਲ ਨਹੀਂ। ਸਿਰਫ ਸਾਢੇ ਛੇ ਛੇ ਸੌ 'ਚ ਜਿਹੜਾ ਮਰਜ਼ੀ ਲਓ ਸਟੋਲ ਸੂਟ। ਜਿੰਨੇ ਦੇ ਇਹ ਮੈਨੂੰ ਪਿੱਛੋਂ ਲੱਗੇ ਹੋਏ ਆ, ਉਦੋਂ ਘੱਟ ਰੇਟਾਂ 'ਤੇ ਤੁਹਾਨੂੰ ਦੇ ਰਹੀ ਹਾਂ। ਮੈਨੂੰ ਐਂ ਵੀ ਜੇ ਸਾਰੇ ਸੂਟਾਂ ਮਗਰ ਆਪਾਂ ਨੂੰ ਪੰਜ ਚਾਰ ਸੌ ਘਾਟਾ ਪੈ ਜੂ, ਕੋਈ ਚੱਕਰ ਨਹੀਂ, ਪਰ ਜਿਹੜੇ ਪੈਸੇ ਆ ਉਹ ਆਪਣੇ ਕੰਮ ਆ ਜਾਣਗੇ ਵੀ ਆਪਾਂ ਨਵਾਂ ਕੱਪੜਾ ਲੈ ਆਵਾਂਗੇ। ਜੇ ਕਿਸੇ ਨੂੰ ਭੈਣ ਭਰਾ ਕੋਈ ਲਊਗਾ, ਇਹ ਅੱਠ ਸੱਤ ਸੂਟ ਆ, ਅਗਲਾ ਲੈ ਲਊ ਉਹਨਾਂ ਦਾ, ਚੱਲ ਇੱਕ ਇੱਕ ਸੂਟ ਨਾਲ ਫਰਕ ਨਹੀਂ ਪੈਂਦਾ। ਅਤੇ ਮੈਨੂੰ ਨਵੇਂ ਪੜ ਪੱਟਣੇ ਪੈਂਦੇ ਆ। ਆਹ ਦੇਖੋ, ਕਈ ਵਾਰੀ ਮੇਰੀਆਂ ਭੈਣਾਂ ਕੱਪੜਾ ਤਾਂ ਵਿਚਾਰੀਆਂ ਵੇਚ ਨਹੀਂ ਸਕਦੀਆਂ, ਉਹ ਕਈ ਵਾਰੀ ਜਮੀ ਘਾਟਾ ਨਹੀਂ ਖਾਂਦੀਆਂ। ਕਈ ਵਾਰੀ ਆਪਾਂ ਨੂੰ ਭੈਣਾਂ ਘਾਟਾ ਖਾ ਕੇ ਵੀ ਚੀਜ਼ਾਂ ਦੇਣੀਆਂ ਪੈ ਜਾਂਦੀਆਂ। ਜਿਵੇਂ ਉਹਨਾਂ ਸੂਟ ਹੈ, ਜਿੰਨੇ ਰੇਟ 'ਤੇ ਮੈਂ ਲਿਆਂਦੇ ਉਹ ਤੋਂ ਮੈਂ ਘੱਟ ਕੇ ਦੇ ਰਹੀ ਹਾਂ ਨਾ, ਕਿਉਂਕਿ ਲੋੜ ਆਪਾਂ ਨੂੰ ਪੈਸੇ ਦੀ। ਕਿਸੇ ਤੋਂ ਆਪਾਂ ਪੈਸਾ ਮੰਗਾਂਗੇ ਤਾਂ ਉਹ ਗੱਲ ਆ, ਬੰਦਾ ਹਵਾ ਦਿਖਾਉਣ ਲੱਗ ਜਾਂਦਾ, ਬੇਇੱਜ਼ਤੀ ਕਰਨ ਲੱਗ ਜਾਂਦਾ ਤੁਹਾਡੀ। ਇੱਦੂ ਚੰਗਾ ਵੀ ਦੋ ਰੁਪਈਏ ਘੱਟ ਬਣਾ ਲਓ, ਕੋਈ ਗੱਲ ਨਹੀਂ। ਜੇ ਚਾਰ ਸੂਟਾਂ 'ਚੋਂ ਆਪਾਂ ਨਹੀਂ ਕਮਾਵਾਂਗੇ, ਫਿਰ ਕਿੱਡੀ ਕੁ ਗੱਲ ਹੈ। ਇਹ ਤਾਂ ਮਨ ਸਮਝਾਉਣ ਹੁੰਦਾ। ਮਹਾਰਾਜ ਨੂੰ ਕਹਦੇ ਵੀ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਮੈਨੂੰ ਡਾਕਟਰਾਂ ਦੇ ਨਾਲ ਲੈ ਕੇ ਜਾਈਂ, ਮੇਰੇ ਬਿਮਾਰੀ 'ਤੇ ਪੈਸੇ ਨਾ ਲੱਗਣ। ਸਾਢੇ ਛੇ ਛੇ ਸੌ ਦੇ ਸੂਟ ਆ ਵੀਰੇ, ਮੇਰੀ ਗਰੰਟੀ ਹੈ, ਇਹ ਕੱਪੜਾ ਅਤੇ ਇਹ ਸੂਟ ਤੁਹਾਨੂੰ ਸਾਢੇ ਛੇ ਸੌ 'ਚ ਕੋਈ ਨਹੀਂ ਦੇਊਗਾ। ਨਕਲਾਂ ਹੋ ਸਕਦੀਆਂ, ਪਿਓਰ ਨਹੀਂ ਹੋ ਸਕਦਾ ਪਸ਼ਮੀਨਾ। ਇਹ ਪਿਓਰ ਪਸ਼ਮੀਨੇ ਦੇ ਸੂਟ ਹੈ।
ਜਿੰਨਾ ਭੈਣ ਭੈਣਾਂ ਨੇ ਲੈਣੇ ਆ ਲੈ ਕੇ ਰੱਖ ਲਿਓ, ਭਾਵੇਂ ਸਰਦੀਆਂ 'ਚ ਅੱਗੇ ਬਣਾ ਲਿਓ, ਪਰ ਇਹ ਇਹ ਸਾਢੇ ਅੱਠ ਸੌ ਨੌ ਸੌ ਵਾਲੀਆਂ ਵੈਰਾਈਟੀਆਂ ਜਿਹੜੀਆਂ ਤੁਹਾਨੂੰ ਸਿਰਫ ਸਾਢੇ ਛੇ ਸੌ 'ਚ ਮਿਲ ਰਹੀਆਂ। ਆਪਾਂ ਵੀ ਵੇਚੇ ਆ ਇਹ ਸਾਢੇ ਅੱਠ ਅੱਠ ਸੌ ਦੇ, ਪਰ ਮਜਬੂਰੀ ਅੱਗੇ ਬੰਦਾ ਹਰੇਕ ਹਾਰ ਜਾਂਦਾ। ਜਦੋਂ ਤੁਸੀਂ ਕੰਮ ਕਰਨਾ ਫਿਰ ਤੁਹਾਨੂੰ ਘਾਟੇ ਵਾਧੇ ਵੀ ਜਰਨੇ ਪੈਂਦੇ ਆ। ਜੇ ਆਪਾਂ ਚੱਤੋ ਪੈਰ ਸੋਚ ਕੇ ਚੱਲਾਂਗੇ ਨਾ ਵੀ ਸਾਨੂੰ ਨਫਾ ਹੀ ਮਿਲੂਗਾ, ਨਫਾ ਨਹੀਂ ਵੀਰੇ ਮਿਲਦਾ ਹੁੰਦਾ, ਕਈ ਵਾਰੀ ਆਪਾਂ ਨੂੰ ਨੁਕਸਾਨ ਵੀ ਝੱਲਣੇ ਪੈਂਦੇ ਆ। ਸਾਢੇ ਛੇ ਛੇ ਸੌ ਦੇ ਸੂਟ ਜਿਹੜੇ ਮਰਜ਼ੀ ਲਓ ਤੁਸੀਂ। ਇਹ ਆਹ ਇਕੱਲੇ ਸੂਟ ਦੇ ਗਲੇ ਦੀ ਵਰਕ ਹੈ, ਨਾਲ ਡਿਜ਼ਾਈਨ ਹੈ। ਇਹ ਬਹੁਤ ਸੋਹਣਾ ਮਾਈਆਂ ਦੇ ਪਾਉਣ ਵਾਲਾ ਕਲਰ ਹੈ, ਬਹੁਤ ਘੈਂਟ ਆ। ਕੋਈ ਵੀ ਕਲਰ ਲੈਣਾ ਹੋਵੇ ਤੁਸੀਂ ਲੈ ਸਕਦੇ ਹੋ। ਆਹ ਦੇਖੋ, ਇਹ ਆਪਣਾ ਲਾਸਟ ਆ ਵੀਰੇ। ਆਪਣੇ ਕੋਲੇ ਸਾਰੇ ਤੁਹਾਨੂੰ ਦੱਸਾਂ ਵੀ ਸੱਤ ਅੱਠ ਕੁ ਸੂਟ ਹੈ, ਉਹਨਾਂ ਨੂੰ ਕੀ ਸਾਂਭ ਕੇ ਰੱਖਣਾ, ਇਹਨਾਂ ਦੀ ਆਪਾਂ ਸੇਲ ਲਾਤੀ। ਤੇ ਤੋਂ ਬਾਅਦ ਆਪਣੇ ਕੋਲੇ ਸਰਦੀ ਵਾਲੇ ਸਿੰਗਲ ਸੂਟ ਵੀ ਪਏ ਆ, ਹੋਣਗੇ ਪੰਜ ਸੱਤ ਕੁ ਉਹ ਹੋਣਗੇ, ਬਾਹਲੇ ਨਹੀਂ ਹੈਗੇ। ਆਪਾਂ ਵਡਿਆਈਆਂ ਨਹੀਂ ਕਰਦੇ ਵੀਰੇ, ਆਪਣੇ ਕੋਲੇ ਇੰਨਾ ਹੀ ਕੱਪੜਾ ਹੁੰਦਾ, ਬਸ ਜਿਹੜਾ ਲਿਆਉਣੇ ਆ ਵੇਚ ਦਿੰਦੇ ਆ, ਕੋਈ ਚੱਕਰ ਨਹੀਂ। ਮਹਾਰਾਜ ਨੇ ਇੰਨੀ ਬਾਂਹ ਫੜੀ ਹੋਈ ਹੈ, ਬਹੁਤ ਹੈ, ਵਾਧੂ ਹੈ, ਆਪਦਾ ਖਰਚਾ ਪਾਣੀ ਕੱਢ ਲਈਦਾ। ਇਹ ਤਾਂ ਆਪਾਂ ਕਦੇ ਸੋਚਿਆ ਹੀ ਨਹੀਂ ਵੀ ਕੱਪੜਾ ਵੇਚ ਕੇ ਇੱਥੇ ਪਤਾ ਨਹੀਂ ਮਹਿਲ ਬਣਾਉਣੇ ਆ, ਨਾ ਇੱਥੇ ਮਹਿਲ ਕੰਮ ਆਉਂਦੇ ਅਤੇ ਨਾ ਇੱਥੇ ਕੁਛ ਹੋਰ ਕੰਮ ਆਉਂਦਾ। ਕਹਿੰਦੇ ਮਾਲਕਾ ਬਸ ਬਿਮਾਰੀ ਨਾ ਪਾਈ ਤੂੰ, ਬਾਕੀ ਤੇਰੀਆਂ ਰਹਿਮਤਾਂ ਹੈਗੀਆਂ, ਰੋਟੀ ਜੋਗੇ ਦੇਈ ਚੱਲ, ਬਹੁਤ ਨੇ। ਸੋ ਕੋਈ ਸੂਟ ਤੁਸੀਂ ਲੈਣਾ ਹੋਵੇ ਤਾਂ ਪਲੀਜ਼ ਇਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਅਤੇ ਲੈ ਲਿਓ। ਇਹ ਕੱਪੜਾ, ਇਹ ਚੀਜ਼ਾਂ ਤੁਹਾਨੂੰ ਬਿਲਕੁਲ ਨਹੀਂ ਕੋਈ ਦੇਊਗਾ ਸਾਢੇ ਛੇ ਸੌ 'ਚ, ਕਿਉਂਕਿ ਗਾਹਾਂ ਇਹ ਅੱਠ ਅੱਠ ਨੌ ਨੌ ਸੌ ਵਾਲੇ ਸੂਟ ਹੈ, ਕਿਸੇ ਨੇ ਵੀ ਦੇਣੇ ਨਹੀਂ ਵੀਰੇ। ਆਪਾਂ ਇਹਨਾਂ ਦੀ ਸੇਲ ਤਾਂ ਲਾਤੀ, ਆਪਾਂ ਮੂਹਰੇ ਕਾਟਨ ਲੈ ਕੇ ਆਉਣੀ ਹੈ। ਹੁਣ ਮੈਂ ਬਿਮਾਰ ਹਾਂ ਥੋੜ੍ਹੀ ਜਿਹੀ, ਜਦੋਂ ਠੀਕ ਹੋ ਗਈ ਤਾਂ ਫਿਰ ਮੈਂ ਅਤੇ ਦੀਪੂ ਕੱਪੜਾ ਲੈਣ ਜਾਵਾਂਗੇ, ਉਦੋਂ ਆਏਂ ਵੀ ਦੋ ਪੈਸੇ ਕੰਮ ਆ ਜਾਣਗੇ। ਸੋ ਭੈਣੋ, ਜਿਨ੍ਹਾਂ ਨੇ ਲੈਣੇ ਆ ਤੇ ਸੂਟ ਲੈ ਸਕਦੇ ਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਸੀਂ ਆਪਣੇ ਪਰਿਵਾਰ 'ਚ ਸਦਾ ਖੁਸ਼ ਰਹੋ। ਮੇਰਾ ਪਤਾ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਤੇ ਜਿਹੜਾ ਨੰਬਰ ਮੇਰਾ ਉੱਤੇ ਆਉਂਦਾ ਹੁੰਦਾ ਜੀ, ਉਹ 'ਤੇ WhatsApp ਚੱਲਦਾ, ਉਸੇ 'ਤੇ ਕਾਲ ਲੱਗਦੀ ਹੈ। ਕਿਸੇ ਭੈਣ ਭਰਾ ਨੇ ਫੋਨ ਕਰਨਾ ਹੋਵੇ ਜਾਂ ਮੈਂ ਫੋਨ ਚੱਕਦੀ ਹਾਂ ਤਾਂ ਦੀਪੂ ਚੱਕਦਾ, ਠੀਕ ਹੈ ਜੀ। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।